ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਹਾਦਰ ਸਿੰਘ ਹੈ। ਅੱਜ ਮੈਂ ਤੁਹਾਨੂੰ ਪੰਜਾਬ ਸਰਕਾਰ ਦੀ ਨਵੀਂ ਸਕੀਮ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਦੀਆਂ ਦਿੱਤੀਆਂ ਹੋਈਆਂ 43 ਸਰਵਿਸਾਂ ਬਾਰੇ ਕੋਈ ਵੀ ਸਰਵਿਸ ਜਿਹੜੀ ਹੈਗੀ ਆ, ਉਹ ਆਪਣੇ ਘਰ ਬੈਠੇ ਪ੍ਰਾਪਤ ਕਰ ਸਕਦਾ ਹੈ। ਇਹਦੇ ਵਿੱਚ ਜਿਹੜਾ ਐਪਲੀਕੈਂਟ ਆਪਣੇ ਮੋਬਾਈਲ ਤੋਂ ਕਾਲ ਕਰੇਗਾ 1076 ਤੇ, ਟੋਲ ਫ੍ਰੀ ਨੰਬਰ ਹੈ, ਜਿਹਦੇ ਵਿੱਚ ਸਾਡਾ ਸੇਵਾ ਸਹਾਇਕ ਅਪਾਇੰਟਮੈਂਟ ਉਹਦੀ ਬੁੱਕ ਕਰੇਗਾ, ਉਸਦੇ ਘਰ ਜਾ ਕੇ ਤੇ ਕੰਪਲੀਟ ਕਰੇਗਾ। ਉਸ ਤੋਂ 2-3 ਦਿਨ ਦੇ ਬਾਅਦ ਜਿਹੜਾ ਡਾਕੂਮੈਂਟ ਹੈ, ਉਹ ਵੀ ਉਸਦੇ ਘਰ ਜਾ ਕੇ ਦਿੱਤਾ ਜਾਏਗਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਆਪਣਾ ਪੈਨਸ਼ਨ ਦਾ ਸਰਟੀਫਿਕੇਟ ਬਣਵਾਉਣਾ ਸੀ ਤੇ ਫਿਰ ਮੈਨੂੰ ਪਤਾ ਲੱਗਿਆ ਕਿ 1076 ਤੇ ਫੋਨ ਕਰਨਾ ਹੈ। ਮੈਂ 1076 ਤੇ ਕਾਲ ਕੀਤੀ ਤੇ ਇੱਕ ਮੁੰਡਾ ਮੇਰੇ ਘਰ ਆ ਗਿਆ ਤੇ ਉਹਨੇ ਮੇਰੇ ਲੋੜੀਂਦੇ ਡਾਕੂਮੈਂਟਸ ਲੈ ਕੇ ਤੇ ਮੇਰਾ 2 ਦਿਨਾਂ ਦੇ ਵਿੱਚ ਸਰਟੀਫਿਕੇਟ ਬਣਾਤਾ। ਮੈਂ ਸੀਐਮ ਭਗਵੰਤ ਮਾਨ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਸਾਡੇ ਵਰਗਿਆਂ ਨੂੰ ਸਹੂਲਤ ਦਿੱਤੀ ਹੈ।
1076, 1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ 5:30 ਵਜੇ ਆਉਣਾ ਕੰਮ ਤੋਂ। ਉਹ ਕਹੂਗਾ 6:30 ਆ ਜਾਈਏ? ਤੁਸੀਂ ਆ ਜਾਓ, 6:30 ਵਜੇ ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ। ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ।